ਐਨ ਬਹੁਤ ਵੱਡਾ ਮਾਣ ਸਤਿਕਾਰ ਕਰਦੇ ਪਏ ਐ। ਹੁਣ ਆਪਾਂ ਇਹਨਾਂ ਮੱਲਾਂ ਦਾ ਵੀ ਮਾਣ ਸਤਿਕਾਰ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਵੱਲੋਂ ਬਹੁਤ ਵੱਡਾ ਮਾਣ ਸਤਿਕਾਰ ਹੋਇਆ। ਆ ਜੱਫਾ ਹੈ।
ਬਾਹਰ, ਬਾਹਰ ਹੋ ਗਿਆ। ਹੋਇਆ, ਹੋਇਆ।
ਭਰੀਆਂ ਹੋਈਆਂ ਫਰੰਗੀ ਕੁੜੀਏ ਗੋਪੀ ਦੀ ਤਰ੍ਹਾਂ ਬੇਸ਼ੱਕ ਕੇਸ ਖੁੱਲ੍ਹ ਰਿਹਾ, ਇੱਕ ਵੱਖਰਾ ਜੱਫਾ ਮਾਰਿਆ ਨੌਜਵਾਨ ਨੇ। ਜੀਓ ਚੋਬਰਾ।
ਜੀਓ ਚੋਬਰਾ।
ਮੁਖਤਾਰ ਸਿਆਂ, ਆਹ ਦੇਖ ਲਾ ਤੇਰੇ ਮੁੰਡੇ ਨੇ ਅੱਜ ਜੱਫੇ ਲਾ ਲਾ ਕੇ। ਐ ਕਹਿੰਦੇ ਮੀਂਹ ਵਰਾਤਾ ਜੱਫਿਆਂ ਦਾ, ਮੀਂਹ ਵਰਾਤਾ ਜੱਫਿਆਂ ਦਾ। ਸਰਦਾਰ ਬੋਹੜ ਸਿੰਘ ਜੀ ਪੂਰੀ ਕਮੇਟੀ ਵੱਲੋਂ ਬਹੁਤ ਵੱਡਾ ਮਾਣ ਤਾਣ ਆਇਆ ਹੈ ਮੈਂ ਦਿਲ ਦੇ ਲਈ। ਲਵਪ੍ਰੀਤ ਸਿੰਘ ਤਿਆਰ ਬਰ ਤਿਆਰ ਹੈ। ਲਵ ਦੀ ਪੈਂਦੀ ਹੋਈ ਕਬੱਡੀ। ਧੰਨ ਧੰਨ ਬਾਬਾ ਸ਼ਾਮ ਦਾਸ ਜੀ ਡੱਬਰ ਵਾਲਾ, ਉਹਨਾਂ ਦਾ ਸਾਲਾਨਾ ਜੋੜ ਮੇਲਾ 26 ਜੂਨ 2025 12 ਹਾੜ ਨੂੰ ਹੋਵੇਗਾ। ਉੱਥੇ ਤੁਸੀਂ ਸਾਰਿਆਂ ਨੇ ਪਹੁੰਚਣਾ। ਸਾਰੇ ਦਰਸ਼ਕ ਵੀਰ ਤੇ ਖੇਡ ਪ੍ਰੇਮੀਆਂ ਨੂੰ ਬੇਨਤੀ ਹੈ, ਇਸੇ ਪਿੰਡ ਦਾ ਟੀਮ ਹੋਵੇਗੀ ਸ਼ਮੀਰ ਭਾਈ ਲਖਵੀਰ ਸਿੰਘ ਦੀ ਕਬੱਡੀ ਕਲੱਬ ਘਰਿਆਲਾ ਤੇ ਦੂਸਰੇ ਪਾਸੇ ਟੀਮ ਹੋਵੇਗੀ ਬਾਬਾ ਸੰਤ ਖਾਲਸਾ ਸਪੋਰਟਸ ਕਲੱਬ ਦੁਬਲੀ।
ਉਹ ਕੁੱਖ ਨਹੀਂ ਹੋ ਗਿਆ।
25 ਤਰੀਕ 12 ਹਾੜ ਨੂੰ ਜ਼ਰੂਰ ਮੇਲਾ ਹੈ। ਹੁਣ ਭਰਾ ਬਣ ਕੇ ਆਪਾਂ ਕਬੱਡੀ ਬੋਲਣੀ ਹੈ। ਨਵੇਂ ਮੁੰਡੇ ਖੇਡਦੇ ਆ, ਬੜੇ ਟੌਪ ਦੇ ਜੱਫੇ ਲਾ ਰਹੇ ਆ, ਬੜੀਆਂ ਟੌਪ ਦੀਆਂ ਕਬੱਡੀਆਂ ਪੈ ਰਹੀਆਂ ਨੇ। ਰੋਬਨ ਤੇ ਦੂਜੇ ਪਾਸੇ ਅਰਸ਼ ਹੈ, ਅਰਸ਼ ਤੇ ਰੋਬਨ। ਐਕਸ਼ਨ ਹੋਏ ਐ, ਪਰ ਹੋਏ ਥੋੜ੍ਹੇ ਐ, ਜਿੰਨੇ ਵੀ ਹੋਏ ਐ ਸੱਤਿਆ, ਹੋਏ ਸਵਾਦ ਵਾਲੇ ਹੀ ਐ, ਹੋਏ ਸਵਾਦ ਵਾਲੇ ਹੀ ਐ। ਆਇਆ ਨਹੀਂ ਆਇਆ, ਦਰਸ਼ਕ ਵੀ ਕਹਿੰਦੇ ਕਿ ਆਇਆ ਨਾ ਮਗਰੋਂ ਮੁੜ ਗਿਆ। ਆਹ ਜਦੋਂ ਕਹਿੰਦੇ ਨੰਬਰ ਦੇ ਲਈ ਉਂਗਲ ਨਹੀਂ ਖੜੀ ਕਰਦਾ ਨਾ ਅਨਮੋਲ ਸਿਆਂ, ਉਦੋਂ ਨੌਜਵਾਨਾਂ ਐਨ ਨਜ਼ਾਰਾ ਆ ਜਾਂਦਾ ਹੈ। ਮੋਹਨ ਭਲਵਾਨ ਜੀ, ਮੁੰਡਾ ਤੁਹਾਡੇ ਨਾਲ ਮਿਹਨਤ ਕਰਦਾ ਹੈ ਤੇ ਤੁਸੀਂ ਇਹ ਤੋਂ ਸੀਨੀਅਰ ਹੋ ਬੜਾ ਕੁਝ, ਤੇ ਮੁੰਡਾ ਕਹਿੰਦਾ ਮੈਂ ਸਿੱਖਦਾ ਹੁੰਦਾ ਹੈ ਆਪਣੇ ਤੋਂ ਵੱਡਿਆਂ ਦਾ। ਜਸਕਰਨ ਸਿੰਘ ਜੱਸ ਐਨ ਕਹਿੰਦੇ ਲਾਊਗਾ ਟੌਪ ਦਾ ਜੱਫਾ, ਫੜਿਆ ਹੋਇਆ ਗੁੱਟ, ਛਡਾਇਆ ਹੋਇਆ ਗੁੱਟ, ਵੱਜਦੀ ਹੋਈ ਕੈਂਚੀ, ਧੌਲਾ ਧੱਬੇ ਧੱਕੇ ਵੱਜ ਰਹੇ ਐ, ਰੇਡਰ ਰੇਡਾਂ ਪਾ ਰਹੇ ਐ ਤੇ ਜੱਫੇ ਲੱਗ ਰਹੇ ਐ। ਗੁਰਸਾਹਿਬ ਦੁਬਲੀ, ਰਾਜਾ ਦੁਬਲੀ ਤੇ ਗੁਰਲਾਲ ਦੁਬਲੀ, ਇਹਨਾਂ ਵੀਰਾਂ ਵੱਲੋਂ ਬਹੁਤ ਵੱਡਾ ਮਾਣ ਸਤਿਕਾਰ ਆਇਆ, ਦਿਲ ਦੀਆਂ ਗਹਿਰਾਈਆਂ ਧੰਨਵਾਦ ਹੈ। ਉੱਧਰ ਵੀ ਜੱਫਾ ਬਿੱਲੇ ਨੇ ਕਹਿੰਦੇ ਟੌਪ ਦਾ ਹੀ ਲਾਇਆ ਹੈ। ਘੱਟੋ ਘੱਟ ਟਿਕਾਣੇ ਵਾਲਿਆ ਜੱਫੇ ਲਿਖੀ ਜਾਈਂ ਕਿੰਨੇ ਲੱਗੇ ਆ। ਮੇਰਾ ਖਿਆਲ ਜ਼ਿਆਦਾ ਨਹੀਂ ਤੇ ਮੋਹਨ ਭਲਵਾਨ ਜੀ ਕੋਈ 15-16 ਜੱਫੇ ਹੁਣ ਤੱਕ ਲੱਗ ਗਏ ਹੋਣਗੇ, ਜੇ ਆਪਾਂ ਅੰਦਾਜ਼ਾ ਹੀ ਲਾਇਆ ਹੈ। ਜੇ 16 ਲੱਗੇ ਹੋਏ ਫਿਰ 17ਵਾਂ ਲੱਗ ਗਿਆ ਹੈ, ਜੇ 15 ਲੱਗੇ ਹੋਏ ਤੇ ਫਿਰ ਕਹਿੰਦੇ 16ਵਾਂ ਜੱਫਾ। ਇਹ ਕੌਣ ਹੈ ਜਿਹਦੇ ਪਿੰਡ 19 ਤਰੀਕ ਨੂੰ ਕਹਿੰਦੇ ਵੱਡਾ ਮੇਲਾ ਹੋਣਾ ਹੈ? ਇਹ ਬਰਵਾਲੇ ਵਾਲਾ ਮੰਗਲ ਹੈ ਨੌਜਵਾਨ। ਇੱਕ ਮੰਗਲ।
ਠੂਰਾਂ ਵਾਲਾ, ਉਹ ਵੀ ਬੜਾ ਟੌਪ ਦਾ ਲਿਖਦਾ ਹੈ। ਇੱਕ ਆਹ ਮੰਗਲ ਹੈ ਜਿਹਨੇ ਜੱਫਾ ਲਾਇਆ, ਇੱਕ ਆਹ ਅਨਮੋਲ ਹੈ, ਇੱਕ ਕਹਿੰਦੇ ਨਲ ਮਾਨਕਾਂ ਵਾਲਾ ਹੈ। ਜੇ ਕਿਤੇ ਅਨਮੋਲ ਸਿਆਂ ਥੋੜੀ ਜਿਹੀ ਉਂਗਲ ਖੜੀ ਹੋ ਜਾਣਾ ਝੋਟਿਆ, ਐਨ ਕਹਿੰਦੇ ਸਵਾਦ ਆ ਜਾਣਾ ਹੈ। ਤੇ ਤੇਰੀ ਵੀ ਕਬੱਡੀ ਅਰਜਨਾ ਦੀ ਦੇਖਣੀ ਹੈ, ਕਬੱਡੀ ਦੇਖਣੀ ਹੈ, ਠੇਲਿਆ ਤੇਰੀ, ਏਦਾਂ ਗੱਲ ਨਹੀਂ ਬਣਨੀ, ਬਾਹਰ ਬੈਠਿਆਂ ਗੱਲ ਨਹੀਂ ਬਣਨੀ। ਇੱਧਰ ਕਹਿੰਦੇ ਸ਼ੋਰ ਸਿੰਘ ਵੱਲੋਂ ਪੈਂਦੀ ਹੋਈ ਕਬੱਡੀ, ਉਹ ਨਵੇਂ ਮੁੰਡੇ ਐ, 2 ਨੰਬਰ ਤੋਂ ਨੌਜਵਾਨ ਨੇ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਜਿਹੜੇ ਸੀਨੀਅਰ ਪਲੇਅਰ ਹੁੰਦੇ ਆ, ਜਦੋਂ ਨਵੇਂ ਮੁੰਡੇ ਲੱਗੇ ਹੋਣ ਨਾ, ਫਿਰ ਥੋੜਾ ਕਈ ਪਲੇਅਰ ਜ਼ੋਰ ਘੱਟ ਮਾਰਦੇ ਆ ਕਿ ਮੁੰਡਿਆਂ ਦਾ ਹੌਸਲਾ ਥੋੜਾ ਮੁੰਡੇ ਚਰਚਾ ਵਿੱਚ ਆ ਜਾਣ।
ਪ੍ਰਭ। ਪ੍ਰਭ।
ਆਹ ਜੋਗੇ ਵਾਲੀਆ, ਉਹ ਦੂਜੇ ਪਾਸੇ ਤਰਨ ਤਾਰਨੀਆ। ਇਸ ਸਮੇਂ ਕਹਿੰਦੇ ਪ੍ਰੇਮ ਸਿੰਘ ਦੀ ਟੱਕਰ ਹੋਈ ਹੈ। ਦਰਸ਼ਕ ਵੀਰੋ, ਜੇ ਤੁਸੀਂ ਕਹਿੰਦੇ ਨਾ ਕਿ ਟੱਕਰ ਹੋਵੇ ਆਹ ਮੁੰਡੇ ਦੀ ਪ੍ਰੇਮੇ ਦੇ ਨਾਲ, ਥੋੜਾ ਜਿਹਾ ਟਾਈਮ ਜਗਰਾਜ ਸਿੰਘ ਜੀ ਰੁਕ ਜਾਓ, ਹੁਣੇ ਦੇਖਿਓ ਬਣਦਾ ਕੀ ਆ। ਐਨ ਕਹਿੰਦੇ ਹੁਣੇ ਹੁਣੇ ਹਲਾਰੇ ਆ ਗਏ। ਓਏ ਜੱਸਾ, ਕਦੇ ਗੁੱਟ ਫੜਦਾ, ਕਦੇ ਗਿੱਟਾ ਫੜਦਾ। ਓਏ ਰੰਗਾ, ਓ ਜੱਸਾ, ਓ ਪੌਣ ਸਾਹਿਬ ਵਾਲਾ ਰੰਗਾ, ਓਏ ਦੂਜੇ ਪਾਸੇ ਜੋੜ ਸਿੰਘ ਵਾਲਾ ਪਿੰਡ ਹੈ ਨੌਜਵਾਨ ਦਾ। ਏ ਚੱਕ ਰੰਗਿਆ, ਥੋੜਾ ਜਿਹਾ ਦਮ ਮਾਰ, ਫੇਰ ਜੱਫੇ ਆਪਾਂ ਤਾਲਮੇਲ ਦੇ ਅੰਦਰ ਪਾਵਾਂਗੇ। ਅਗਲੀ ਕਬੱਡੀ ਅਨਮੋਲ ਨੇ ਪਾਤੀ ਹੈ। ਥੋੜਾ ਜਿਹਾ ਟਾਈਮ ਢਾਈ ਖੇਡਦੇ ਆ, ਚਾਹੇ ਇੱਧਰ ਖੇਡਣ ਚਾਹੇ ਉੱਧਰ ਹੀ ਖੇਡਣ, ਇਹੋ ਹੀ ਹੁੰਦਾ ਭਲਵਾਨ ਜੀ। ਨਹੀਂ ਤੇ ਕਈ ਥਾਵਾਂ ਤੇ ਜਾਈਦਾ ਏ, ਲੋਕੀ ਆਪਣੇ ਪਿੰਡ ਵਾਲਿਆਂ ਦਾ ਹੀ ਜ਼ਿਆਦਾ ਕਰਦੇ ਐ। ਇਹਨਾਂ ਸਾਰੇ ਪਲੇਅਰਾਂ ਨੂੰ ਇੱਕ ਅੱਖ ਨਾਲ ਦੇਖਿਆ ਕਰੋ, ਚਾਹੇ ਕੋਈ ਤਕੜਾ ਹੋਵੇ ਚਾਹੇ ਮਾੜਾ ਹੋਵੇ, ਸਾਰੇ ਆਪਣੇ ਭਰਾ ਹੀ ਹੁੰਦੇ ਐ। ਕਾਸ਼ਦੀਪ, ਪਿਆਰ ਨਾਲ, ਪਿਆਰ ਨਾਲ ਕਾਸ਼ਦੀਪ ਤੇਰੇ ਬੰਦਾ ਹੈ। ਇੱਧਰ ਮੁੰਡੇ ਨੇ ਦੂਜੀ ਕਬੱਡੀ ਮੋੜਤੀ ਹੈ। ਅੱਜ ਕਹਿੰਦੇ ਘਰ ਦਾ ਮੇਲਾ ਏ, ਨਿਸ਼ਾਨ ਭਲਵਾਨ, ਐਨ ਕਹਿੰਦੇ ਭੇਜਾ ਭਲਵਾਨ, ਐਨ ਕਹਿੰਦੇ ਸੱਤਾ ਭਲਵਾਨ ਸਾਰਜ ਹੋਣੀ, ਸਾਰੇ ਭਰਾ ਬੜੇ ਸਤਿਕਾਰ ਕਬੱਡੀ ਮੈਦਾਨਾਂ ਵਿੱਚ ਟੌਪ ਦੀ ਵਾਪਸੀ ਕਰੇ। ਤੇ ਸਰਦਾਰ ਬੋਹੜ ਸਿੰਘ ਜੀ, ਤੁਹਾਡਾ ਵੀ ਧੰਨਵਾਦ ਹੈ। ਤੁਹਾਡੇ ਸਾਰੇ ਕਮੇਟੀ ਵਾਲੇ ਵੀਰਾਂ ਦੇ ਉੱਪਰ ਬਾਬਾ ਜੀ ਆਪਣਾ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣ। ਰੋਬਨ ਨੇ ਗੁੱਟ ਫੜਿਆ ਹੋਇਆ ਹੈ, ਉਹ ਜੱਫਾ ਜੜਿਆ ਹੋਇਆ ਹੈ, ਚੀਕਾਂ ਲਲਕਾਰੇ ਤਾੜੀਆਂ। ਐਨ ਕਹਿੰਦੇ ਦਰਸ਼ਕ ਵੀਰ ਆਪ ਮੁਹਾਰੇ ਮਾਰ ਰਹੇ ਹੈ ਕਿ ਮਾਈ ਆਪਣੀ ਮਾਂ ਸਮਝਾ ਲੈ, ਬੋਲਣ ਦਾ ਨੂੰ ਢੰਗ।
ਰੰਗਿਆ ਪਾ ਦੇ ਡਬਲ। ਰੰਗੇ ਨੂੰ ਮਰਵਾਈਏ।
ਓਏ ਓਏ ਓ ਓ ਓ ਓਏ, ਉਰੇ ਆ।
ਅਗਲੀ ਕਬੱਡੀ ਕਹਿੰਦੇ ਅਰਸ਼ ਨੇ ਪਾਤੀ ਹੈ, ਬਿੱਲਾ ਇਹ ਨੌਜਵਾਨ ਗਗੜੇ ਵਾਲੇ ਨੇ ਕਹਿੰਦੇ 59-11 ਜਿੱਤਿਆ ਕਬੱਡੀ ਦੇ ਵਿੱਚੋਂ, ਪਰ ਇਹ ਕਹਿੰਦੇ ਟੌਪ ਦਾ ਰੇਡਰ ਹੈ। ਜੋਧਵਿੰਦਰ ਆਇਆ ਹੈ ਭਰਾ ਸਾਡਾ ਜੋਧਵਿੰਦਰ ਸਿਆਂ। ਉਧਰ ਬਾਬਾ ਨਾਨਕ ਆਪਣਾ ਸੁੱਤਰ ਲੈ ਆਵੇ ਨਾ। ਨੌਜਵਾਨਾਂ ਸਾਰੇ ਦੁੱਖ ਟੋਟੇ ਆਣੇ ਆ। ਗਿਆਨੀ ਜੀ ਗੱਲਾਂ ਕਰਦੇ ਹੁੰਦੇ ਕਿ ਆਪਣਾ ਬੱਚਾ ਵੀ ਖੇਡਦਾ ਬੜਾ ਟੌਪ ਦਾ। ਮੈਂ ਕਿਹਾ ਗਿਆਨੀ ਜੀ, ਆਹ ਕਹਿੰਦੇ ਅਰਸ਼ਦੀਪ ਹੈ, ਇੱਧਰ ਅਰਸ਼ ਨੇ ਕਬੱਡੀ ਪਾਈ ਹੈ। ਓਏ ਜੋਧ ਸਿੰਘ ਵਾਲਾ, ਧੌਲਾਂ ਦੇ ਧੱਫੇ ਮਾਰਦਾ ਏ। ਪਰ ਭਲਵਾਨ ਜੀ ਕਰਤਾਰ ਸਿੰਘ, ਮੁੰਡੇ ਨੂੰ ਦੱਸ ਕੇ ਕੈਂਚੀ ਜ਼ਰੂਰ ਪਾਓ ਯਾਰ, ਪਰ ਕਿਸੇ ਢੰਗ ਤਰੀਕੇ ਦੇ। ਹੁਣ ਤੋਂ 2-4 ਮਿੰਟ ਪਹਿਲਾਂ ਮਿਰਜੇ ਬਾਈ ਸਮਾਪਤ ਹੋਣ ਵਾਲਾ ਸੀ, ਪਰ ਪਤਾ ਕਹਿੰਦੇ ਮੁੰਡੇ ਕਹਿੰਦੇ ਆ ਕਿ ਦਰਸ਼ਕ ਵੀਰ ਸਾਡੀ ਖੇਡ ਦੇ ਨਾਲ ਜੁੜੇ ਆ, ਅਸੀਂ ਉਹਨਾਂ ਦੇ ਪਿਆਰ ਕਰਕੇ ਖੇਡ ਰਹੇ ਆ। ਇੱਕ ਤਾੜੀ ਇਹਨਾਂ ਮੁੰਡਿਆਂ ਦੇ ਨਾਂ ਤੇ ਮਾਰ ਦਿਓ, ਸਾਡੇ ਪਿਆਰ ਕਰਕੇ ਜੁੜੇ ਹੋਏ ਆ ਨੌਜਵਾਨ। ਐਨ ਕਹਿੰਦੇ ਕਾਕਾ ਹੈ ਨੌਜਵਾਨ, ਇਹਦਾ ਜੋਹੜ ਸਿੰਘ ਵਾਲਾ ਪਿੰਡ ਹੈ। ਹਰਮਨ ਕਹਿੰਦੇ ਸਪੇਨ ਦੇ ਵਿੱਚ ਰਹਿੰਦਾ ਇਹਦਾ ਜਿਗਰੀ ਯਾਰ। ਨਿਸ਼ਾਨ ਬਾਈ, ਹੁਣ ਗਰਮੀ ਗੁਰਮੀ ਨੌਜਵਾਨਾਂ ਦੂਰ ਹੋ ਗਈ ਹੈ, ਕਿਉਂਕਿ ਮੈਚ ਹੀ ਇੰਨਾ ਤੱਤਾ ਹੋ ਗਿਆ। ਇੱਧਰ ਅਨਮੋਲ ਲਾਡੀਆਂ ਬਾਡੀਆਂ ਕਰਦਾ ਚੱਕ, ਐਨ ਕਹਿੰਦੇ ਵੱਖਰਾ ਜਿਹਾ ਐਕਸ਼ਨ ਕੀਤਾ ਹੋਇਆ ਹੈ। ਅਗਲੀ ਕਬੱਡੀ ਫੇਰ ਪਾਉਣ ਦੇ ਲਈ ਬਿੱਲੇ ਨੇ ਕਹਿੰਦੇ ਪੋਲੇ ਪੋਲੇ ਕਦਮ ਵਿਰੋਧੀਆਂ ਦੇ ਵਿਹੜੇ ਵੱਲ ਵਧਾਏ ਹੋਏ ਨੇ। ਟੱਚ ਡਬਲ, ਇੱਕ ਪੁੱਤ ਬਰਾੜਾਂ ਦਾ, ਜਿਹਦਾ ਪਿੰਡ ਸੀ ਬਾਜਾ ਖਾਨਾ। ਪਾਉਂਦਾ ਪਿਆਰ ਚ ਆ ਕੇ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰੋ ਬਹਿ ਗੋਡੀ ਲਾ ਕੇ, ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜੇ ਹਮ ਹਮਾ ਕੇ।
ਉਹਨੂੰ ਕਹਿ ਦੋ ਚ ਟੱਚ ਮਾਰੀ ਯਾਰ, ਦੋ ਚ ਟੱਚ।
ਇਹਨਾਂ ਦੀ ਲੱਗਦੀ ਹੈ, ਇਹ ਖਹਿੰਦੇ ਐ, ਕਹਿੰਦੇ ਵੀ ਬੜਾ ਏ ਇੱਕ ਦੂਜੇ ਨਾਲ। ਇਧਰੋਂ ਅਨਮੋਲ ਕਬੱਡੀਆਂ ਪਾਈ ਜਾਂਦਾ, ਇਧਰੋਂ ਕਹਿੰਦੇ ਜੱਸਾ ਟੌਪ ਦੇ ਜੱਫੇ ਲਾਈ ਜਾਂਦਾ। ਇਹ ਵੱਜਦਾ ਹੋਇਆ ਖਿੱਚਿਆ ਭਰਿਆ ਹੋਇਆ ਲੱਕ, ਵੱਜਦੀ ਹੋਈ ਕੈਂਚੀ, ਪਰ ਪਿਆਰ ਨਾਲ, ਪਿਆਰ ਨਾਲ। ਦੇਖੀਂ ਜਸਪ੍ਰੀਤ ਸਿਆਂ, ਕਿਤੇ ਮੁੰਡੇ ਦੇ ਸੱਟ ਨਾ ਲੱਗੀ ਹੋਵੇ। ਚੁਣੀ ਹੋਈ ਹੈ ਜਿਹੜੀ ਲਾਈਨ ਕਹਿੰਦੇ ਬੰਦਾ ਚੁਣ ਲੇ, ਫਿਰ ਉਹ ਲਾਈਨ ਲੱਭਦੀ ਤੇ ਹਾਰੀ ਬਾਰੀ ਦੇ ਬਾਜੀ ਗੱਲ ਨਹੀਂ। ਓਏ ਅੱਜ ਨਹੀਂ ਲੋਟ ਆਉਂਦਾ, ਅੱਜ ਨਹੀਂ ਪਿੰਡੇ ਨੂੰ ਮਿੱਟੀ ਲੱਗਣ ਦਿੰਦਾ, ਅੱਜ ਨਹੀਂ। ਆ ਚੱਕ, ਕੁਝ ਕੁ ਦੁਨੀਆ ਨੱਚਦੀ ਐ, ਕੁਝ ਕੁ ਖੁਸ਼ ਐ ਤੇ ਥੋੜੇ ਕੁ ਦੁੱਖ ਐ। ਇਹ ਦੁਨੀਆਦਾਰੀ ਐ, ਕਿਤੇ ਧੁੱਪ ਐ, ਕਿਤੇ ਛਾਂ ਐ, ਕਿਤੇ ਪਿਆਰ ਐ। ਬਾਅਦ ਕਿਉਂਕਿ ਕੋਈ ਵੀ ਹੋ ਸਕਦਾ, ਬਾਕੀ ਤੁਸੀਂ ਡਿਸਾਈਡ ਕਰ ਲਿਓ। ਆਪਾਂ ਤੇ ਕਹਿ ਸਕਦੇ ਆਂ ਅਗਲੀ ਕਬੱਡੀ ਕਹਿੰਦੇ ਨੌਜਵਾਨ ਦੀ ਪੈਂਦੀ ਹੋਈ। ਚਾਰ ਹੈ, ਚੌਹਾਂ ਦੇ ਵਿੱਚੋਂ ਟੱਕਰ ਤੇ ਚੱਕਰ ਰਾਜੂ ਦੇ ਨਾਲ ਰਾਜੂ। ਇਹ 4 ਜੁਲਾਈ ਪਿੰਡ ਸਭਰਾ ਦੇ ਵੱਡੇ ਮੇਲੇ ਦੀ ਹੋਵੇਗੀ। ਧੰਨ ਧੰਨ ਪੀਰ ਬਾਬਾ ਕਾਲੇ ਸ਼ਾਹ ਜੀ ਦਾ ਵੱਡਾ ਮੇਲਾ ਹੋਵੇਗਾ ਤੇ ਪੰਜਾਬ ਦਾ ਵੱਡਾ ਸਿੰਗਰ ਬਲਕਾਰ ਨਖੀਲਾ ਤੇ ਮਨਜਿੰਦਰ ਗੁਲਸ਼ਨ ਆਉਣਗੇ। ਐਨ ਕਹਿੰਦੇ ਜੱਜ ਇਟਲੀ ਤੇ ਨਾਲ ਗੁਰਜਿੰਦਰ ਪ੍ਰਧਾਨ ਇਟਲੀ, ਗੁਰਪ੍ਰੀਤ ਗੋਪੀ ਬਾਠ USA। ਇਹਨਾਂ ਭਰਾਵਾਂ ਵੱਲੋਂ ਆਵੇਗਾ, ਇਟਲੀ ਵਾਲੇ ਭਰਾਵਾਂ ਵੱਲੋਂ, ਜੱਜ ਵੱਲੋਂ, ਗੁਰਜਿੰਦਰ ਵੀਰ ਵੱਲੋਂ ਤੇ ਕਹਿੰਦੇ ਗੁਰਪ੍ਰੀਤ ਬਾਠ ਵੱਲੋਂ, ਬਾਊ ਵੀਰ ਵੱਲੋਂ ਖੁੱਲ੍ਹੇ ਸੱਦੇ ਐ। ਉੱਥੇ ਵੀ ਸਾਰੇ ਖੇਡ ਪ੍ਰੇਮੀ ਦਰਸ਼ਕ ਵੀਰ ਹੁੰਮ ਹੁਮਾ ਕੇ ਪਹੁੰਚਿਓ। ਪਰ ਆਕਾਸ਼ਦੀਪ ਸਿੰਘ ਹੈ, ਇਹ ਦਿਲਬਾਗ ਸਿੰਘ ਦਾ ਬੇਟਾ ਹੈ ਨੌਜਵਾਨ, ਇੱਕ ਵੱਖਰੇ ਜਿਹੇ ਦਾਅ ਨਾਲ ਜੱਫਾ ਪਾਇਆ ਹੈ। ਬਾਪੂ ਨੇ ਕਹਿੰਦੇ ਹੱਥ ਮੁੱਛਾਂ ਤੇ ਲੈ ਜਾਣਾ ਜੇ ਜੱਫਾ ਲੱਗ ਗਿਆ ਤੇ। ਏ ਜੱਫਾ, ਜੱਫਾ, ਜੱਫਾ। ਆ ਚੱਕੋ ਨੌਜਵਾਨਾ, ਆ ਹੁੰਦਾ।
ਸਵਾਦ ਦਰਬਾਰ ਸਿੰਘ ਜੀ ਆਖਿਆ ਸੀ ਕਿ ਮੁੰਡਾ ਤੁਹਾਡਾ ਆਉਣ ਵਾਲੇ ਸਮੇਂ ਦਾ ਵੱਡਾ ਸਟਾਰ ਹੈ, ਜੇ ਮਿਹਨਤ ਕਰਦਾ ਰਿਹਾ ਕਿਸੇ ਨਾ ਕਿਸੇ ਦਿਨ ਕਹਿੰਦੇ ਟੌਪ ਦਾ ਜਾਫੀ ਬਣ ਜਾਏਗਾ। ਬੜੇ ਪਿਆਰ ਸਤਿਕਾਰ ਦੇ ਨਾਲ ਨੌਜਵਾਨ ਨੇ ਆਪਣੇ ਕੋਚ ਤੋਂ ਆਸ਼ੀਰਵਾਦ ਵੀ ਲਿਆ ਹੈ। ਅਗਲੀ ਕਬੱਡੀ ਬਿੱਲੇ ਦੀ ਪੈ ਰਹੀ ਹੈ। ਇਹਨੇ ਦਰਸ਼ਕ ਵੀਰੋ ਬੇਸ਼ੱਕ ਐਨ ਕਹਿੰਦੇ ਨੌਜਵਾਨ ਕਲੀਨ ਸ਼ੇਵ ਹੈ, ਪਰ ਕਹਿੰਦੇ ਸਿੱਖੀ ਨਾਲ ਵੀ ਨੌਜਵਾਨ ਦਾ ਬਹੁਤ ਜ਼ਿਆਦਾ ਪਿਆਰ ਹੈ। ਸ਼ਹੀਦ ਸਰਦਾਰ ਹਰੀ ਸਿੰਘ ਜੀ ਨਲੂਆ, ਉਹਨਾਂ ਦਾ ਟੈਟੂ ਆਪਣੇ ਡੌਲੇ ਤੇ ਖੜਵਾ। ਸਾਰੇ ਮੁੰਡਿਆਂ ਦਾ, ਸਾਰੇ ਪਲੇਅਰਾਂ ਦਾ ਦਰਸ਼ਕ ਵੀਰੋ ਸਰਦਾ ਦਾ ਮਾਣ ਸਤਿਕਾਰ ਕਰਿਓ ਜਿੰਨਾ ਵੀ ਹੋ ਸਕੇ। ਸਰਦਾਰ ਗੁਰਦੇਵ ਸਿੰਘ ਜੀ ਕਵੀਸ਼ਰ ਮਹਾਨ ਕਹਿੰਦੇ ਗੁਰੂ ਘਰ ਦੇ ਗਵੱਈਏ ਨੇ, ਪਰ ਆ ਪ੍ਰੇਮ ਸਿੰਘ ਹੈ, ਉਹ ਟੱਕਰ ਕਹਿੰਦੇ ਰਾਜੇ ਦੇ ਨਾਲ ਹੈ। ਧੌਲਾ ਧੱਫੇ ਧੱਕੇ ਵੱਜ ਰਹੇ ਹੈ, ਧੌਲਾ ਮਾਰ ਮਾਰ ਕੇ ਰੇਡਰ ਕਹਿੰਦੇ ਆਪਣੇ ਪੈਰਾਂ ਦੇ ਵਿੱਚ ਸੁੱਟਿਆ ਨੌਜਵਾਨ ਨੇ ਰਜਵੰਤ ਪੰਡੋਰੀ ਵਾਲਾ। ਐਨ ਕਹਿੰਦੇ ਇੰਸਟਾਗ੍ਰਾਮ ਦੇ ਉੱਪਰ ਬੜਾ।
ਮੈਂ ਨਾ ਮੈਚ ਖਤਮ ਹੋਣ ਤੋਂ ਬਾਅਦ ਕਰਾਂਗੇ ਜ਼ਰੂਰ। ਰੰਗਿਆ ਮਾਰ ਯਾਰ। ਉਹ ਵੀ ਆ ਕਰ ਕਰੋ ਇਹਦਾ ਬੋਲਦੇ ਯਾਰ ਮੁੰਡੇ ਦਾ। ਉਹ ਸੱਚ ਤੂੰ ਕਮੈਂਟਰ।
ਏ ਰੋਬਨ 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 ਰੋਬਨ, ਐਨ ਕਹਿੰਦੇ ਅੱਜ ਰੋਬ ਦੇ ਨਾਲ ਖੇਡਦਾ ਹੈ ਨੌਜਵਾਨ। ਐਨ ਕਹਿੰਦੇ ਕੁੜਮਾਂ ਵਾਲੀਆਂ ਜੱਫੀਆਂ ਪੈ ਗਈਆਂ ਇਸ ਸਮੇਂ ਰੋਬਨ ਤੇ ਬਿੱਲਾ। ਕਹਿੰਦੇ ਗੁਲਾਬ ਖਿੜਿਆ ਹੋਇਆ ਹੈ। ਐਨ ਕਹਿੰਦੇ ਰਾਜੂ ਢਿੱਲੋਂ ਤੇ ਗੋਪੀ ਢਿੱਲੋਂ, ਇਹ ਵੀ ਕਹਿੰਦੇ ਮਾਂ ਖੇਡ ਕਬੱਡੀ ਨੂੰ ਬੜਾ ਪਿਆਰ ਸਤਿਕਾਰ ਦਿੰਦੇ ਨੇ। ਰਾਣਾ ਮਾਰਬਲ ਸਟੋਰ ਵਾਲਾ ਐਨ ਕਹਿੰਦੇ ਸਦਾਈ ਹੈ ਮਾਂ ਖੇਡ ਕਬੱਡੀ ਦਾ, ਜਿਹਦੇ ਨਾਲ ਖੜ ਜਾਂਦਾ ਸੱਚੇ ਦਿਲੋਂ ਖੜਦਾ ਹੈ। ਰਾਣਾ ਭਰਾ ਸਾਡਾ ਮਾਰਬਲ ਪੱਟੀ ਸਟੋਰ ਵਾਲਾ, ਜਿਹਦਾ ਪਿਆਰ ਹੈ ਨਿਸ਼ਾਨ ਨਾਲ। ਐਨ ਕਹਿੰਦੇ ਦੀਵਾਨੇ ਮਾਂ ਖੇਡ ਕਬੱਡੀ ਦੇ। ਹੁਣ ਅਨਮੋਲ ਸਿੰਘ ਕਬੱਡੀਆਂ ਪੈ ਲੈਂਦੇ।
ਓਏ ਰੰਗੇ ਐਕਸ਼ਨ।
ਟੱਚ ਡਬਲ ਹੋਇਆ ਹੈ। ਰੰਗੇ ਨੇ ਵੀ ਦੱਸਿਆ ਕਿ ਮੈਂ ਵੀ ਬੜੀ ਹੈ। ਹੁਣ ਤੇ ਕਬੱਡੀਆਂ ਦੋ ਦੋ ਚਾਰ ਚਾਰ ਅਨਮੋਲ ਸਿੰਘ ਪਾਉਣੀਆਂ ਪੈਣੀਆਂ ਹਿੱਸੇ ਦੀਆਂ। ਇਹ ਬਲਦੀ ਹੈ, ਇਹ ਸੇਕਣੀ ਪੈਣੀ ਹੈ, ਚਾਹੇ ਗੁਰਪ੍ਰਤਾਪ ਆ ਜੇ ਤੇ ਚਾਹੇ ਤੂੰ ਆ ਜੇ। ਓਏ ਰੰਗਾ ਵੀ ਕਬੱਡੀਆਂ ਕੱਲਾ ਪਾਈ ਜਾਂਦਾ। ਗੁਰਪ੍ਰਤਾਪ ਸਿੰਘ ਪਾਣੀ ਪੂਣੀ ਪੀ ਨੌਜਵਾਨਾ, ਹੁਣ ਤੇਰੀ ਟੱਕਰ ਅਸੀਂ ਕਹਿੰਦੇ ਉਹਦੇ ਨਾਲ ਪ੍ਰੇਮ ਨਾਲ ਦੇਖਣੀ ਚਾਹੁੰਦੇ ਆ। ਓਏ ਦੂਜੇ ਪਾਸੇ ਜੱਸਾ ਜਿਹੜਾ ਲਾਉਂਦਾ ਟਾਪ ਦਾ ਜੱਫਾ, ਅੱਜ ਤੇ ਸੁਪੜਿਆ ਜਾਊ, ਇਹ ਤੋਂ ਬਚੋ, ਇਹ ਤੋਂ ਬਚੋ, ਅੱਜ ਤੇ ਸੁਪੜਿਆ ਜਾਊ। ਮੇਲਾ ਧੰਨ ਧੰਨ ਪੀਰ ਬਾਬਾ ਕਹਿੰਦੇ ਸਭਰਾ ਤੱਕ ਆਵਾਜ਼ ਪਹੁੰਚਾਤੀ ਹੋਵੇ।
ਇੱਧਰ ਬਿੱਟੂ ਦੇ ਮੁੰਡੇ ਦੀ ਕਬੱਡੀ ਪੈ ਰਹੀ ਹੈ। ਇਹਦਾ ਬਾਪੂ ਬੜਾ ਕਹਿੰਦੇ ਟੌਪ ਦਾ ਮੱਲ ਰਿਹਾ ਹੈ। ਅੱਜ ਨਹੀਂ ਦੱਬਦਾ। ਇਸ ਸਮੇਂ ਕਹਿੰਦੇ ਭੰਗੜਾ ਪਾਇਆ ਨੌਜਵਾਨ ਨੇ, ਉਂਗਲ ਦੇ ਕੇ ਕਬੱਡੀ ਹੈ। ਆ ਜਿੱਤਾਂ ਹਾਰਾਂ ਵਾਲੀਆਂ ਪੈਂਦੀਆਂ ਐ, ਜਿੱਤਾਂ ਹਾਰਾਂ ਵਾਲੀਆਂ ਕਬੱਡੀਆਂ। ਹੁਣ ਕਹਿੰਦੇ ਪਾਉਣ ਦੇ ਲਈ ਕਿਹੜਾ ਨੌਜਵਾਨ ਅੱਗੇ ਵੱਲ ਵਧੇਗਾ? ਇੱਕ ਪਾਸੇ ਕਹਿੰਦੇ ਨਵਾਂ ਨਕੋਰ ਤੇ ਦੂਜੇ ਪਾਸੇ ਇਸ ਸਮੇਂ ਸ਼ੋਰ ਸਿੰਘ ਵਾਲੇ ਦਾ, ਇਧਰ ਕਹਿੰਦੇ ਰਜਵੰਤ ਪੰਡੋਰੀ ਵਾਲਾ ਭਰਾ ਸਾਡਾ ਫੇਸਬੁੱਕ, ਇੰਸਟਾਗ੍ਰਾਮ, ਕਹਿੰਦੇ ਯੂਟਿਊਬ ਦੀ ਚੀਕ ਮਰਾਈ ਹੋਈ ਹੈ ਨੌਜਵਾਨ ਨੇ।
ਓਏ ਐਕਸ਼ਨ ਕਰ ਦੇ।
ਚੱਲਦਾ ਹੋਇਆ ਮੈਚ ਸਮਾਪਤ।
ਭਲਵਾਨ ਜੀ। ਵਧੀਆ ਜੀ ਵਧੀਆ, ਹੋਰ ਸੁਣਾਓ, ਠੀਕ ਠਾਕ ਜੀ? ਤੇ ਕਬੱਡੀ ਬਾਰੇ ਦੱਸੋ ਕੋਈ ਗੱਲਬਾਤ।
ਕਬੱਡੀ ਬਾਰੇ ਵਧੀਆ, ਠੀਕ ਚੱਲੀ ਜਾਂਦੇ ਮੈਚ ਮੂਚ ਤੇ ਹੋਰ।
ਹਾਂਜੀ। ਤੇ ਭਲਵਾਨ ਜੀ, ਗੱਡੀ ਆਪਾਂ ਲੈ ਲਈ ਯਾਰ ਕੀ?
ਰੰਗੇ ਭਲਵਾਨ ਦੀ।
ਰੰਗੇ ਦੀ। ਰੰਗਾ ਕਿੱਥੋਂ ਦਾ ਜੀ? ਉਹ ਪਿੰਡ ਧਰਤੀ ਦਾ, ਬੜੀ ਪਵਿੱਤਰ ਜਗ੍ਹਾ ਨਾ। ਤੇ ਦੱਸੋ ਭਲਵਾਨ ਜੀ, ਅੱਜ ਕੱਲ੍ਹ ਖੁਰਾਕ ਕਿਹੜੀ ਖਾਣੀ ਚਾਹੀਦੀ ਆ?
ਓਏ, ਖੁਰਾਕ ਭਾਜੀ ਰਗੜਾ ਰੂਗੜਾ ਪੀਓ।
ਆਪਾਂ ਪੀਦਾ ਵਾ ਕਿ ਨਹੀਂ? ਠੀਕ ਹੈ।
ਆਪਾਂ ਨੂੰ ਬੰਦੇ ਕੋਈ ਇਹੋ ਜਿਹੇ ਹੈਗੇ, ਪਰ ਨਾਂ ਨਹੀਂ ਲੈਣਾ।
ਹਾਂਜੀ, ਹਾਂਜੀ।
ਖਰਾਬ ਕਰਦੇ ਆ।
ਠੀਕ ਹੈ ਜੀ।
ਲਾਉਣੇ ਹੈਗੇ ਆਪਾਂ ਭਾਜੀ ਉਹ।
ਠੀਕ ਹੈ, ਠੀਕ ਹੈ ਜੀ।
ਸੁਣਨਗੇ ਸ਼ਾਇਦ, ਵੇਖਣਗੇ। ਨਾ ਸੁਣਨ ਨਹੀਂ।
ਕਈ ਬੰਦੇ ਮਾੜੀ ਵੀ ਕਰਕੇ ਗਏ ਹੋਣੇ ਤੁਹਾਡੇ ਨਾਲ।
ਨਹੀਂ, ਮਾੜੀ ਨਹੀਂ ਕੀਤੀ, ਉਹ ਦੋ ਤਿੰਨ ਹੈਗੇ ਆ।
ਠੀਕ ਹੈ, ਠੀਕ ਹੈ। ਤੇ ਮਾੜੇ ਹੋ ਗਏ?
ਨਹੀਂ, ਪੈਂਟ ਕੋਟ ਨੇ।
ਠੀਕ ਹੈ ਜੀ, ਠੀਕ ਹੈ ਜੀ।
ਚੱਲ ਠੀਕ ਹੈ।
ਬੋਲਿਆ
ਆ
ਠੀਕ ਹੋ ਸਾਹਿਬ, ਤੁਹਾਨੂੰ ਮੈਚ ਵਧੀਆ ਲੱਗਾ ਕਿ ਨਹੀਂ? ਬਹੁਤ ਵਧੀਆ। ਵਧੀਆ ਲੱਗਾ ਸਾਰਿਆਂ ਦੇ ਜੱਫੇ।
ਬਹੁਤ ਵਧੀਆ, ਬਹੁਤ ਵਧੀਆ।
ਮੋਲੇ ਦਾ ਗੁੱਸਾ ਨਾ ਕਰਿਓ ਚੰਗਾ।
ਨਹੀਂ, ਨਹੀਂ ਭਰਾ, ਨਹੀਂ, ਆਪਣੇ ਅੱਗੇ ਨਹੀਂ ਮਾਰੀ।
ਮੋਲੇ ਦਾ ਪਿੰਡ ਸੀ ਤੇ ਮੋਲਾ ਪਾਸੇ।
ਬਹੁਤ ਵਧੀਆ।
ਇਹਨੂੰ ਫੜ ਕੇ ਕੁਟਾਈਏ। ਹੈਂ? ਸ਼ੈਰੀ ਨੂੰ ਕੁੱਟ ਕੇ।
ਫੇਰ ਤੁਸੀਂ ਕਹਿੰਦੇ ਮੈਚ।